ਪੰਜਾਂ ਦੇ ਮਾਤਾ ਪਿਤਾ, ਆਓ ਪਹਿਲਾਂ ਦੋ ਮਿੰਟ ਲਈ ਕੀਤਾ ਲੋੜੀਐ ਕੰਮ ਸ਼ਬਦ ਕੀਤਾ ਲੋ।
ਇੱਧਰ ਦੇਖੋ ਸਾਰੇ ਜਣੇ, ਆਹ ਦੇਖੋ ਅਜੀ, ਸਾਹਮਣੇ ਦੇਖਿਓ।
ਕਰਮ ਦ੍ਰਿੜਾਇਆ ਬਲ ਰਾਮ ਜੀਓ, ਬਾਣੀ ਬੰਮਾ ਵੇ ਧਰਮ ਦ੍ਰਿੜ ਪਾਪ ਤਜਾਇਆ ਬਲ ਰਾਮ ਜੀਓ, ਧਰਮ ਦ੍ਰਿੜ ਨਾਮ ਤੇ ਆ ਮਹਾਰਾਜ ਕੀਤਾ ਲੋੜੀਐ ਕੰਮ, ਕੀਤਾ ਲੋੜੀਐ ਕੰਮ ਸੁਵਰ।
ਕਰਵਾ ਰਹੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਜੋ ਅੱਗੇ ਵੀ ਕਾਰਜ ਆਉਣਗੇ, ਉਹਨਾਂ ਦੇ ਵਿੱਚ ਵੀ ਵੱਧ ਤੋਂ ਵੱਧ ਆਪਣੀ ਉਹ ਸੇਵਾ ਨਿਭਾਉਂਦੇ ਰਹਿਣਗੇ। ਭੜੇ ਦੇ ਅੱਗੇ ਹੋਵੋ।
ਮਹਾਰਾਜ ਕੀਤਾ ਲੋੜੀਐ ਕੰਮ, ਕੀਤਾ ਲੋੜੀਐ ਕੰਮ। ਆਓ ਅਰਦਾਸ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੈ ਮੇਰਾ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਇ ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ।
ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆ ਦਾਨ ਵੱਲੋਂ ਅੱਜ ਦਸਵਾਂ ਕੰਨਿਆਦਾਨ ਕੀਤਾ ਗਿਆ। ਬਹੁਤ ਹੀ ਖੁਸ਼ੀ ਤੇ ਉਤਸ਼ਾਹ ਦੇ ਨਾਲ ਕੀਤਾ ਗਿਆ। ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਜੋ ਸੰਸਥਾ ਆ, ਜਿਸ ਤਰ੍ਹਾਂ ਸਾਰੇ ਹੀ ਮੇਰੇ ਸਤਿਕਾਰਯੋਗ ਸਾਥੀਆਂ ਨੇ ਦੱਸਿਆ ਕਿ ਇਕੱਲਾ ਵਿਆਹ ਸ਼ਾਦੀਆਂ ਨਹੀਂ ਕਰਦੀਆਂ, ਹੋਰ ਵੀ ਬੜੇ ਕਾਰਜ ਕਰਦੀਆਂ ਨੇ। ਸੋ ਅੱਜ ਕੋਹੇ ਨੂਰ ਵਰਗੇ ਵੱਡੇ ਵੱਡੇ ਪੈਲਸਾਂ ਦੇ ਵਿੱਚ ਵਿਆਹ ਸ਼ਾਦੀਆਂ ਕਰਨੀਆਂ ਔਰ ਜੋ ਲੜਕੀਆਂ ਨੂੰ ਉਹਨਾਂ ਦਾ ਸਾਜੋ ਸਮਾਨ ਦੇਣਾ ਕੋਈ ਸੌਖੀ ਗੱਲ ਨਹੀਂ ਆ। ਸੋ ਇਹ ਸੰਸਥਾ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਉਹਨਾਂ ਬੱਚਿਆਂ ਦਾ ਵੀ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਸ ਸੰਸਥਾ ਦੇ ਵਿੱਚ ਆ ਕੇ ਅੱਜ ਵਿਆਹ ਹੋਏ ਆ ਜਿਨ੍ਹਾਂ ਦੇ, ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ। ਇਸ ਸੰਸਥਾ ਦੇ ਔਰ ਮ- ਇਸ ਚੈਨਲ ਦੇ ਮਾਧਿਅਮ ਤੋਂ ਮੈਂ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਦੀ ਵਧਾਈ ਦਿੰਦਾ ਹਾਂ ਅਤੇ ਨਾਲ ਹੀ ਜੋ ਐਡਾ ਵੱਡਾ ਕਾਰਜ ਕੀਤਾ ਹੈ ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆ ਦਾਨ ਨੇ, ਇਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸੋ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਬਖਸ਼ੇ ਜੀ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰਦੇਵ ਜੀ, ਅੱਜ ਬਹੁਤ ਹੀ ਪਵਿੱਤਰ ਸਮਾਂ ਹੈ।
ਸਾਡੇ ਬਹੁਤ ਹੀ ਸਤਿਕਾਰਪੂਰਵਕ ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆ ਦਾਨ ਸੰਸਥਾ ਦੇ ਸਮੂਹ ਮੈਂਬਰ ਸਾਹਿਬਾਨ, ਇਹ ਸਰਦਾਰ ਵੀ ਸਾਡੇ ਸਾਹਮਣੇ ਜੋ ਦੇਖ ਰਹੇ ਨੇ ਵੀਰ ਚੰਦ ਸੁਰੀਲਾ ਜੀ ਔਰ ਸਾਡੇ ਚੇਅਰਮੈਨ ਪਰਮਜੀਤ, ਡਾਕਟਰ ਪਰਮਜੀਤ ਜੀ, ਇਹ ਸੰਸਥਾ ਦੇ ਚੇਅਰਮੈਨ ਨੇ ਔਰ ਸਮੂਹ ਮੈਂਬਰ ਸਾਹਿਬਾਨ ਰਲ ਮਿਲ ਕੇ ਇਕੱਤਰ ਹੋ ਕੇ ਆਪਣੀਆਂ ਦੇਸ਼ ਦੀਆਂ ਤੇ ਵਿਦੇਸ਼ ਦੀਆਂ ਸੰਗਤਾਂ ਨੂੰ ਨਾਲ ਲੈ ਕੇ ਹਰੇਕ ਸਾਲ ਦੀ ਤਰ੍ਹਾਂ ਸਾਹਿਬ ਸ਼੍ਰੀ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀਆਂ ਖੁਸ਼ੀਆਂ ਅੰਦਰ ਇਹ ਸਮਾਗਮ ਰੱਖਦੇ ਨੇ। ਐਤਕੀਂ ਛੇ ਸੌ ਉਣੰਜਵੇਂ ਸਮਾਗਮ ਜਿਹੜੇ ਨੇ ਸਾਹਿਬ ਸ਼੍ਰੀ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਉਹਨਾਂ ਦੇ ਸੰਬੰਧ ਵਿੱਚ ਰੱਖੇ ਗਏ ਸਨ, ਪਰ ਇਸ ਤਰ੍ਹਾਂ ਐਤਕੀ ਸੰਸਥਾ ਨੇ ਹੋਰ ਬਹੁਤ ਵੱਡਾ ਉਪਰਾਲਾ ਕਰਦੇ ਹੋਏ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੋਈ ਹੈ, ਰਹਿਮਤ ਹੋਈ ਹੈ ਕਿ ਸੰਸਥਾ ਨੇ ਹੋਰ ਵੱਡਾ ਉਪਰਾਲਾ ਕੀਤਾ ਕਿ ਜੋ ਸਾਹਿਬ ਸ਼੍ਰੀ ਰਵਿਦਾਸ ਮਹਾਰਾਜ ਦੇ ਛੇ ਸੌ ਪੰਜਾਹਵੇਂ ਪ੍ਰਕਾਸ਼ ਉਤਸਵ ਆ ਰਹੇ ਨੇ, ਉਹਨਾਂ ਦੇ ਅੰਦਰ ਉਸ ਵੇਲੇ ਸਤਾਈ ਦੇ ਵਿੱਚ ਗਿਆਰਾਂ ਜੋ ਜੋੜਿਆਂ ਦੇ ਉਹ ਆਨੰਦ ਕਾਰਜ ਕਰਨੇ ਨੇ। ਸੋ ਜਿੱਥੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇਸ ਆਨੰਦ ਕਾਰਜ ਦੀਆਂ ਖੁਸ਼ੀਆਂ ਤੇ ਆਉਣ ਵਾਲੇ ਜੋ ਆਨੰਦ ਕਾਰਜ ਨੇ ਉਹਨਾਂ ਦੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਵੀ ਅਸੀਂ ਅਪੀਲ ਕਰਦੇ ਨੇ ਇਸ ਮੀਡੀਆ ਦੇ ਜ਼ਰੀਏ ਕਿ ਉਹ ਵੀ ਇਸ ਤਰ੍ਹਾਂ ਦੇ ਉਪਰਾਲੇ ਵਿੱਚ ਵੱਧ ਤੋਂ ਵੱਧ ਕੇ ਸਹਿਯੋਗ ਕਰਕੇ ਔਰ ਇਹ ਸੰਸਥਾ ਦਾ ਸਾਥ ਦੇਣ, ਕਿਉਂਕਿ ਇਹ ਸੰਸਥਾ ਜਿਹੜੀ ਹੈ ਇਹ ਆਪਣੇ ਵਾਸਤੇ ਨਹੀਂ ਹੈ, ਇਹ ਸਾਡੇ ਸਮਾਜ ਦੇ ਭਲਾਈ ਕਾਰਜਾਂ ਵਾਸਤੇ ਹੈ। ਔਰ ਜਿੱਥੇ ਉਹ ਆਨੰਦ ਕਾਰਜ ਕਰਦੇ ਨੇ ਉੱਥੇ ਬੱਚੇ ਜੋ ਪੜ੍ਹਨ ਯੋਗ ਨੇ ਔਰ ਉੱਚ ਵਿੱਦਿਆ ਲੈਂਦੇ ਨੇ ਉਹਨਾਂ ਦਾ ਵੀ ਬਹੁਤ ਸਹਿਯੋਗ ਕਰਦੇ ਨੇ ਔਰ ਵਾਤਾਵਰਨ ਦੇ ਪ੍ਰੇਮੀ ਵੀ ਨੇ, ਸਮੇਂ-ਸਮੇਂ ਤੇ ਪੌਦੇ ਲਗਾਉਂਦੇ ਰਹੇ ਨੇ। ਹੋਰ ਸਮਾਜ ਵਿੱਚ ਵੀ ਅਨੇਕਾਂ ਕਾਰਜ ਨੇ, ਉਹ ਵੀ ਵੱਧ ਚੜ੍ਹ ਕੇ ਉਹਨਾਂ ਵਿੱਚ ਹਿੱਸਾ ਲੈਂਦੇ ਨੇ। ਜਿੱਥੇ ਸਾਹਿਬ ਸ਼੍ਰੀ ਗੁਰਦਾਸ ਮਹਾਰਾਜ ਦੀ ਪ੍ਰਕਾਸ਼ ਦਿਹਾੜੇ ਮਨਾਉਂਦੇ ਨੇ ਤੇ ਉਹਨਾਂ ਦੀ ਬਾਣੀ ਨੂੰ ਵੀ ਸੱਚ ਕਰਕੇ ਆਪਣੇ ਜੀਵਨ 'ਚ ਢਾਲ ਕਰਕੇ ਉਸ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਦੇ ਨਿਮਿਤ ਹੀ ਇਹ ਕਾਰਜ ਕਰ ਰਹੇ। ਸੋ ਮੈਂ ਸਮੂਹ ਸੰਸਥਾ ਦੇ ਮੈਂਬਰ ਸਾਹਿਬਾਨਾਂ ਨੂੰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਨੂੰ ਤੰਦਰੁਸਤੀ, ਦਿਨ ਦੁੱਗਣੀ ਚੌਗੁਣੀ ਤਰੱਕੀ ਬਖਸ਼ਿਸ਼ ਕਰੇ, ਜੋ ਕਿ ਇਹ ਵੱਧ ਤੋਂ ਵੱਧ ਸਾਡੇ ਸਮਿਆ- ਸਮਾਜ ਦਾ ਕਲਿਆਣ ਕਰ ਸਕਣ ਤੇ ਵੱਧ ਤੋਂ ਵੱਧ ਇੱਦਾਂ ਦੇ ਅਨੇਕਾਂ ਕਾਰਜ ਹੀ ਹੋਰ ਸਾ ਕਰ ਸਕਣ। ਤੇ ਮੈਂ ਸਮੂਹ ਮੈਂਬਰ ਸਾਹਿਬਾਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹੋਇਆ ਸਾਹਿਬ ਸ਼੍ਰੀ ਰਵਿਦਾਸ ਮਹਾਰਾਜ ਛੇ ਸੌ ਉਣੰਜਵੇਂ ਪ੍ਰਕਾਸ਼ ਉਤਸਵ ਦੀਆਂ ਖੁਸ਼ੀਆਂ ਵਿੱਚ ਲੱਖ ਲੱਖ ਮੁਬਾਰਕਬਾਦ ਵੀ ਸਮੂਹ ਸੰਸਥਾ ਨੂੰ ਔਰ ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਨੂੰ ਵੀ ਮੁਬਾਰਕਬਾਦ ਦਿੰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ।